ਬੋਰਾਂ 'ਚ ਪੈ ਰਿਹਾ, ਇੱਕ ਬੋਰ ਤਾਂ ਆਹ ਕਰ ਰੱਖਿਆ। ਆਹ ਦੇਖੋ।
ਫੈਕਟਰੀਆਂ ਬੋਤਲਾਂ ਸਫਾਈ ਕਰਦੇ।
ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖ ਸਕਦੇ ਹੋ, ਆਹ ਦੇਖੋ ਪਾਣੀ, ਗੰਦਾ ਪਾਣੀ ਬੋਰਾਂ 'ਚ ਪੈ ਰਿਹਾ, ਇੱਕ ਬੋਰ ਤਾਂ ਆਹ ਕਰ ਰੱਖਿਆ। ਆਹ ਦੇਖੋ, ਇੱਥੇ ਸ਼ਰਾਬ ਦੀਆਂ ਬੋਤਲਾਂ ਧੋਤੀਆਂ ਜਾਂਦੀਆਂ ਨੇ। ਆਹ ਦੇਖੋ, ਇਹ ਛਾਜਲੀ ਸ਼ਰਾਬ ਫੈਕਟਰੀ ਵਾਲਾ ਹੈ?
ਹਾਂਜੀ, ਹਾਂਜੀ।
ਜਿਹੜੀ ਸ਼ਰਾਬ ਫੈਕਟਰੀ ਛਾਜਲੀ ਵਾਲੇ, ਉਹ ਹੈ?
ਛਾਜਲੀ ਸ਼ਰਾਬ ਹੈ।
ਇੱਕ ਵਾਰੀ ਇਹਨਾਂ ਨੇ ਨਾ ਮੌਕਾ ਵੀ ਦਿਖਾਤਾ ਸੀ, ਐਸਡੀਐਮ ਸਾਹਿਬ ਆ ਗਏ ਸੀ ਉਰੇ ਆਪ ਹੀ।
ਹਾਂ।
ਜਦੋਂ ਐਸਡੀਐਮ ਸਾਹਿਬ ਆਏ ਜੀ, ਇਹਨਾਂ ਨੇ ਕੀ ਕਰਿਆ, ਖਾਲੀ ਬੋਰ ਦਿਖਾਤਾ ਜੀ।
ਇਹ ਤਾਂ ਬਣਦੀ ਹੈ ਤੇ ਕਾਰਵਾਈ ਹੋਵੇ ਯਾਰ, ਇਹ ਤਾਂ ਬਹੁਤ ਮਾੜੀ ਗੱਲ ਆ। ਸਾਰਾ ਗੰਦ ਜਿੰਨਾ ਏਰੀਏ ਦਾ, ਛੱਪੜ ਦਾ, ਸਾਰਾ ਸਰੇਆਮ ਪੈ ਰਿਹਾ।
ਅੱਛਾ, ਚੜ੍ਹਿਆ ਹੋਇਆ ਦੇਖ ਲਓ ਵੀ ਨਿਸ਼ਾਨੀ, ਇੰਨਾ ਭਰਿਆ ਹੋਇਆ ਸੀ, 2 ਫੁੱਟ, 2.5 ਫੁੱਟ ਪਾਣੀ ਸੀ ਇਹ 'ਚ, ਸਾਰਾ ਬੋਰ 'ਚ ਪਿਆ ਹੈ। ਦੇਖੋ ਬੋਤਲਾਂ ਜਿੰਨੀਆਂ ਧੋਤੀਆਂ ਨੇ ਪਿੰਡ 'ਚ ਯਾਰ, ਬੱਚੇ ਬਿਮਾਰੀ ਦਾ ਕਾਰਨ ਕੀ ਹੈ? ਆਹ ਦੇਖੋ ਜੀ, ਆਹ ਬੋਤਲਾਂ ਸਾਰੀਆਂ ਇੱਥੇ ਧੋਤੀਆਂ ਜਾਂਦੀਆਂ ਨੇ ਤੇ ਸਾਰਾ ਗੰਦ ਬੋਰ 'ਚ ਪੈ ਰਿਹਾ, ਸਾਹਮਣੇ ਤੁਹਾਨੂੰ ਦਿਖਾਇਆ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਆਂਗੇ ਛਾਜਲੀ ਪਿੰਡ ਦੇ ਬਿਲਕੁਲ ਵਿੱਚ, ਪਿੰਡ ਦੇ ਵਿੱਚ ਨਾਲ ਪੱਲੇਦਾਰ ਸਾਡੇ ਭਰਾਵਾਂ ਦਾ ਦਫ਼ਤਰ ਹੈ, ਪੱਲੇਦਾਰ ਯੂਨੀਅਨ ਦਾ। ਇਹ ਬਹੁਤ ਦਿਨਾਂ ਦੇ ਮੈਨੂੰ ਵੀ ਫੋਨ ਕਰ ਰਹੇ ਸੀ, ਇੱਧਰ ਉੱਧਰ ਚਲੇ ਜਾਂਦੇ ਸੀ, ਪਤਾ ਨਹੀਂ ਲੱਗਿਆ। ਅੱਜ ਹੁਣ ਜੇ ਕਹਿ ਦਈਏ ਰੋਟੀ ਵਿਚਾਲੇ ਛੱਡ ਕੇ ਆਏ ਆਂਗੇ ਵੀ ਬਾਅਦ ਚ ਖਾਵਾਂਗੇ ਯਾਰ, ਪਹਿਲਾਂ ਦੁੱਖ ਦੇਖੀਏ। ਦੁੱਖ ਇਹਨਾਂ ਦਾ ਕੱਲਿਆਂ ਦਾ ਨਹੀਂ, ਸਾਰੇ ਨਗਰ ਦਾ ਦੁੱਖ ਹੈ, ਆਲੇ ਦੁਆਲੇ ਪਿੰਡਾਂ ਦਾ ਦੁੱਖ ਹੈ। ਗੰਦਾ ਪਾਣੀ ਸੀਵਰੇਜ ਦਾ ਵੀ ਆ, ਇਹ ਮਲ ਮੂਤਰ ਤੇ ਬੋਤਲਾਂ ਧੋਣ ਵਾਲਾ ਵੀ ਆ। ਦੇਖੋ, ਆਹ ਸਾਰਾ ਇੱਥੇ ਥਿੱਕਤੀ ਪਾਣੀ, ਸਾਰਾ ਪਾਣੀ ਬੋਰ ਚ ਗਿਆ ਹੈ। ਰੋਜ਼ ਬੋਰ ਚ ਪਾਣੀ ਪਾਉਂਦੇ ਨੇ। ਇਹਨਾਂ ਬਾਈਆਂ ਨਾਲ ਵੀ ਗੱਲਬਾਤ ਕਰਾਵਾਂਗੇ, ਵੀਡੀਓ ਵੀ ਸ਼ੇਅਰ ਕਰ ਦਿਓ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਯਾਰ। ਲਗਭਗ ਕਿੰਨੇ ਟਾਈਮ ਤੋਂ ਪੈ ਰਿਹਾ ਹੈ, ਸਾਰੀ ਗੱਲਬਾਤ ਬਾਈਆਂ ਨਾਲ ਕਰਦੇ ਆ।
ਵਾਰੀ ਫੜ ਲਿਆ ਜੀ ਤਾਂ ਅਸੀਂ ਨੇ।
ਅੱਛਾ।
20 ਵਾਰੀ ਕਹਤਾ ਵੀ ਇਹ ਕੰਮ ਨਾ ਕਰੋ, ਫਿਰ ਚੋਰੀਆਂ ਕਰਦੇ ਨੇ, ਰਾਤ ਨੂੰ ਛੱਡਦੇ ਨੇ।
ਪਤਾ ਕੀ ਕਰਿਆ ਜੀ, ਇੱਕ ਵਾਰੀ ਇਹਨਾਂ ਨੇ ਨਾ ਮੌਕਾ ਵੀ ਦਿਖਾਤਾ ਸੀ, ਐਸਡੀਐਮ ਸਾਹਿਬ ਆ ਗਏ ਸੀ, ਆਹ ਦੇਖੋ ਸਾਡੇ ਕੋਲ ਤਾਂ ਆਹ ਬੋਰ ਹੈ ਜੀ, ਇਹ ਤਾਂ ਖਾਲੀ ਹੈਗਾ।
ਹਾਂ।
ਚਲੋ ਮੌਕਾ ਦੇਖ ਕੇ ਮੁੜ ਗਏ ਵੀ ਜਦੋਂ ਕੋਈ ਖਾਲੀ ਹੈ ਜੀ, ਬੰਦ ਕਰਿਆ ਪਿਆ, ਇਹਨਾਂ ਦਾ ਕੋਈ ਪ੍ਰੂਫ ਤਾਂ ਹੈ ਨਹੀਂ ਸੀਗਾ ਜੀ।
ਹਾਂ।
ਉਸ ਤੋਂ ਬਾਅਦ ਜੀ ਹੁਣ ਅਸੀਂ ਨੇ ਦੋ ਤਿੰਨ ਦਿਨਾਂ ਦੀਆਂ ਵੀਡੀਓ ਵੀ ਬਣਾ ਰੱਖੀਆਂ ਨੇ ਜੀ, ਸਾਡੇ ਕੋਲੇ ਸਾਰੇ ਡਾਕੂਮੈਂਟ ਨੇ ਜੀ ਇਹਨਾਂ ਦੇ।
ਗੰਦਾ, ਇੰਨਾ ਗੰਦਾ ਪਾਣੀ ਆ ਰਿਹਾ, ਨਹੀਂ ਪੀਤਾ ਨਹੀਂ ਜਾਂਦਾ, ਗੰਦਾ ਪਾਣੀ ਆ ਰਿਹਾ ਹੈਗਾ। ਇੱਥੇ ਬੋਰ ਕਰ ਰੱਖਿਆ ਇਹਨਾਂ ਨੇ, ਉਰੇ ਆ ਮੋਟਰ।
ਆ ਮੋਟਰ 'ਚ ਸੋਡੇ ਵਾਲੀ 'ਚ ਗੰਦਾ ਫਿਰ ਉਹ ਤਾਂ ਆਊਗਾ, ਜਮੀ ਲਵੇ ਆ ਗਿਆ।
ਇੰਨਾ ਗੰਦਾ ਪਾਣੀ ਆ ਰਿਹਾ ਜੀ, ਪੀਤਾ
ਆ ਜਾਓ ਮਾੜਾ ਜਿਹਾ ਉੱਥੇ ਆ ਜਾਓ, ਆ ਜਾਓ। ਹਾਂਜੀ ਬਾਈ ਜੀ, ਪੂਰੀ ਗੱਲਬਾਤ ਦੱਸੋ ਕੀ ਹੈ?
ਇਹ ਜੀ ਸ਼ਰਾਬ ਫੈਕਟਰੀਆਂ ਬੋਤਲਾਂ ਸਫਾਈ ਹੁੰਦੀਆਂ ਨੇ ਜੀ ਉਰੇ।
ਠੀਕ ਹੈ।
ਘੱਟੋ ਘੱਟ 3 ਸਾਲ ਹੋ ਗਏ ਜੀ, ਸਾਰਾ ਗੰਦਾ ਪਾਣੀ ਪਿੰਡ ਦਾ, ਵਿਹੜੇ ਦਾ, ਉਰੇ ਆ ਕੇ ਟੋਬੇ 'ਚ ਛੱਪੜ 'ਚ ਇਕੱਠਾ ਹੁੰਦਾ ਜੀ। ਉਦੋਂ ਬਾਅਦ ਇਹ ਬੋਰ ਖੋਲ ਦਿੰਦੇ ਨੇ ਰਾਤ ਨੂੰ, ਸਾਰਾ ਪਾਣੀ ਵਿੱਚ ਚੜ੍ਹ ਜਾਂਦਾ ਜੀ। ਇੰਨਾ ਗੰਦਾ ਪਾਣੀ ਉਰੇ, ਜਿੱਥੋਂ ਪਾਣੀ ਨਹੀਂ ਪੀਤਾ ਜਾਂਦਾ ਮੋਟਰ ਦਾ। ਬਹੁਤ ਜ਼ਿਆਦਾ ਬੁਰਾ ਹਾਲ ਆ ਜੀ, ਇਹਦਾ ਕੋਈ ਹੱਲ ਕਰਿਆ ਜਾਵੇ।
ਐਸਡੀਐਮ ਸਾਹਿਬ ਵੀ ਆਏ ਸੀ?
ਐਸਡੀਐਮ ਸਾਹਿਬ ਆਏ ਸੀ ਜੀ, 2 ਸਾਲ ਹੋ ਗਏ।
ਹਾਂ।
ਉਦੋਂ ਮਾੜਾ ਮੌਕਾ ਦੇਖ ਕੇ ਉਹਨਾਂ ਨੂੰ ਕੋਈ ਸਬੂਤ ਨਹੀਂ ਮਿਲਿਆ।
ਹੁਣ ਆਪਣੇ ਕੋਲ ਸਬੂਤ ਆ ਜੀ।
ਹਾਂਜੀ।
ਸਬੂਤ ਆ ਜੀ, ਵੀਡੀਓ ਕਰੀਆਂ ਹੋਈਆਂ ਨੇ ਹੁਣ ਤਾਂ ਜੀ ਆਪਣੇ ਲਵੇ।
ਫਿਰ ਇਹਨਾਂ ਤੇ ਫਿਰ ਸਖਤ ਕਾਰਵਾਈ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ ਜੀ। 3-4 ਸਾਲ ਹੋ ਗਏ ਸਾਨੂੰ ਪਰੇਸ਼ਾਨ ਹੁੰਦੇ ਨੂੰ ਜੀ, ਇਹ ਆਏ ਬਾਹਰ ਇਹੀ ਕੰਮ ਕਰਦੇ ਆ ਜੀ।
ਮੋਟਰ ਵੀ ਲਵਾਈ ਆ।
ਹਾਂਜੀ।
ਪਹਿਲਾਂ ਇੱਕ ਬੋਰ ਕਰਾਇਆ ਸੀ ਨਵਾਂ ਜੀ, ਉਹ ਖਰਾਬ ਹੋ ਗਿਆ ਸੀ, ਦੂਸਰੀ ਕਰਾਈ ਹੁਣ ਬੋਰ ਸਾਡਾ, ਉਹ ਵੀ ਖਰਾਬ ਹੋ ਗਿਆ।
ਉਹ ਚ ਵੀ ਗੰਦਾ ਪਾਣੀ ਆ ਰਿਹਾ ਹੈ?
ਗੰਦਾ ਪਾਣੀ ਜਾ ਰਿਹਾ ਜੀ।
ਆਹ ਦੇਖ ਸਕਦੇ ਹੋ ਜੀ, ਗੰਦਾ ਪਾਣੀ ਪਿੰਡ ਦੇ ਵਿੱਚ ਜਾ ਰਿਹਾ ਹੈ। ਦੇਖ ਸਕਦੇ ਹੋ ਯਾਰ, ਗਰੀਬ ਬੰਦਾ ਇਲਾਜ ਕੀ ਕਰਾ ਲੂ, ਤਕੜਾ ਵੀ ਕੀ ਕਰਾ ਲੂ। ਇਹਦੇ ਨਾਲ ਬਿਮਾਰੀਆਂ ਸੁਣ ਲਓ ਕੀ ਕੀ ਫੈਲਦੀਆਂ ਨੇ। ਹੈਜਾ, ਕਾਲਾ ਪੀਲੀਆ, ਏਡਜ਼ ਤੱਕ ਹੁੰਦਾ ਹੈ ਯਾਰ, ਕੈਂਸਰ ਹੁੰਦਾ ਹੈ। ਇੰਨੀਆਂ ਭਿਅੰਕਰ ਬਿਮਾਰੀਆਂ ਹੁੰਦੀਆਂ ਨੇ। ਇਕੱਠੇ ਹੋ ਜਾਇਆ ਕਰੋ ਕਿਸੇ ਮੁੱਦੇ ਤੇ। ਐਵੇਂ ਘਰੇ ਖਰਗੋਸ਼ ਦੇ ਬੱਚੇ ਵਾਂਗੂ ਖੂੰਜੇ 'ਚ ਲੱਗ ਕੇ ਬਹਿ ਜਾਂਦੇ ਹੋ ਹਰੇਕ ਗੱਲ ਤੇ ਵੀ ਮੈਂ ਕਿਉਂ ਮੂਹਰੇ ਆਵਾਂ। ਇਹੀ ਕੰਮ ਰਹਿ ਗਿਆ, ਸਿਰਫ ਸਿੱਖ ਇਤਿਹਾਸ ਹੀ ਸੁਣਾਉਣ ਜੋਗੇ ਰਹਿ ਗਏ ਤੁਸੀਂ। ਆਹ ਦੇਖੋ, ਆਹ ਸਾਰੀਆਂ ਬੋਤਲਾਂ ਗੰਦ ਮੰਦ ਲਗਭਗ 2-3 ਸਾਲ ਤੋਂ, 2 ਸਾਲ ਪਹਿਲਾਂ ਐਸਡੀਐਮ ਸਾਹਿਬ ਆ ਕੇ ਦੇਖ ਕੇ ਵਗ ਗਏ, ਪਰ ਕਾਰਵਾਈ ਕੋਈ ਨਹੀਂ ਹੋਈ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ। ਵਿਚਾਰੇ ਦਿਹਾੜੀਦਾਰ ਵੀਰਾਂ ਨੂੰ ਵੀ ਐਵੇਂ ਇਹਨਾਂ ਦੇ ਇੱਕ ਮਾੜੀ ਜਿਹੀ ਦਿਹਾੜੀ ਪਿੱਛੇ ਮਗਰ ਨਾ ਲੱਗਿਆ ਕਰੋ। ਜੇ ਕੋਈ ਗਲਤ ਕੰਮ ਕਿਤੇ ਵੀ ਹੁੰਦਾ, ਕਿਸੇ ਫੈਕਟਰੀ 'ਚ ਪਾਣੀ ਪੈਂਦਾ ਧਰਤੀ 'ਚ, ਦੱਸ ਦਿਆ ਕਰੋ, ਗੁਪਤ ਦੱਸ ਦਿਆ ਕਰੋ। ਕਿਸੇ ਵਧੀਆ ਬੰਦੇ ਨੂੰ, ਵਧੀਆ ਪੱਤਰਕਾਰ ਨੂੰ ਗੁਪਤ ਦੱਸ ਦਿਆ ਕਰੋ। ਇਹ ਵੀ ਨਾ ਹੋਵੇ ਕੋਈ 5000 ਰੁਪਇਆ ਲੈ ਕੇ ਘਰੇ ਚੁੱਪ ਕਰ ਜੇ, ਉਹ ਜਿਹੇ ਨੂੰ ਵੀ ਨਾ ਦੱਸਿਆ ਕਰੋ। ਆਹ ਦੇਖੋ ਕਿੰਨਾ ਕਿੰਨਾ ਪਾਣੀ ਤੀ ਉਰੇ ਤੱਕ ਤੀ, ਸਾਰਾ ਪਾਣੀ ਵਿੱਚ ਵਗ ਗਿਆ। ਲੋਕ ਮਾੜਾ ਪਾਣੀ 300 ਫੁੱਟ ਤੱਕ ਦਾ ਪਾਣੀ ਵੀ ਮਾੜਾ ਹੋ ਗਿਆ ਉਰੇ, ਯਾਨੀ ਕਿ ਬੋਰ ਦੁਬਾਰੇ ਲਾਇਆ ਸੀਗਾ।
ਸ਼ਿਕਾਇਤ ਕਰਤੀ ਜਿੱਦੇ ਮੈਡਮ ਆ ਗਈ ਐਸਡੀਐਮ ਇੱਥੇ, ਆਪਾਂ ਦੇਖਿਆ ਮੌਕੇ ਤੇ। ਜਿਹੜਾ ਬੰਦਾ ਇੱਥੇ ਅਸਲ 'ਚ, ਠੀਕ ਹੈ ਗੁਲਜ਼ਾਰ ਵਾਲੀ ਗੱਲ ਆ, ਜਿਹੜਾ ਬੰਦਾ ਮੌਕੇ ਤੇ ਸੀ ਉਹਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਅਸੀਂ ਖੋਜ ਖਾਜ ਜੀ ਕੀਤੀ, ਇੱਕ ਬੰਦ ਬੋਰ ਦਿਖਾਤਾ, ਕਹਿੰਦੇ ਆ ਲਓ ਜੀ, ਇਹ ਤਾਂ ਬੰਦ ਪਿਆ। ਪਰ ਅੱਜ ਤਾਂ ਹੁਣ ਯਾਰ ਸਰੇਆਮ ਪੈ ਰਿਹਾ ਗੱਲ। ਪਹਿਲਾਂ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਆਪਣੇ ਪਿੰਡ ਇੱਕ ਡਾਇਰੀਆ ਬਿਮਾਰੀ ਦਾ ਪੇਸ਼ੈਂਟ ਵੀ ਆਇਆ ਜਿਹੜਾ ਪਟਿਆਲੇ ਦਾਖਲ ਸੀ। ਉਹਦੇ ਪਿੱਛੇ ਪ੍ਰਸ਼ਾਸਨ ਬਹੁਤ ਭੱਜਿਆ ਵੀ ਯਾਰ ਕਿਉਂ ਆਈ ਬਿਮਾਰੀ ਇਹ।
ਆਪਣੀ ਡਿਊਟੀ ਹੈ ਬਾਈ ਉਰੇ? ਕਿਹੜਾ ਪਿੰਡ ਹੈ?
ਪਟਿਆਲਾ ਹੈ ਮੇਰਾ।
ਪਟਿਆਲੇ ਤੋਂ। ਫਿਰ ਇਹ ਪਾਣੀ ਜਿਹੜਾ ਪੈ ਰਿਹਾ ਬੋਰ 'ਚ ਸਾਹਮਣੇ?
ਇਹ ਪਾਣੀ ਬਾਈ ਜੀ ਨਾ ਖੋਲਿਆ ਨਾ, ਮੈਂ ਤਾਂ ਉਸ ਦਿਨ ਸਰੀ ਬੰਦ ਕਰਿਆ ਸੀ ਜ਼ਰੂਰ, ਉਹ ਵੀਡੀਓ ਮੇਰੀ।
ਨਾ ਚਲੋ, ਤੇਰੀ ਤਾਂ, ਤੂੰ ਨਾ ਡਰ, ਤੇਰੀ ਤਾਂ ਡਿਊਟੀ ਹੈ। ਦੇਖ, ਤੂੰ ਤਾਂ ਮੁਲਾਜ਼ਮ ਜਿਵੇਂ ਕਹਿਣਗੇ ਉਵੇਂ ਜਿਵੇਂ ਕਰਨਾ ਹੈ, ਤੈਨੂੰ ਕੋਈ ਚੱਕਰ ਨਹੀਂ। ਪਾਣੀ ਤਾਂ ਪੈਂਦਾ ਬੋਰ 'ਚ? ਹਾਂ, ਫਿਰ ਤੇ ਉਹੀ ਕਹਿਣਾ ਕਿ ਨਾ।
ਬੋਰ ਦਾ ਪਤਾ ਕਿੰਨਾ ਡੂੰਘਾ?
ਨਾ ਜੀ।
ਦੇਖ ਸਕਦੇ ਹੋ ਜੀ, 150-200 ਹੋਊ। ਜਦੋਂ 150-200 ਵਗ ਗਿਆ ਗਾਹਾਂ ਪਾਣੀ, ਪੱਤਣਾ ਤਾਂ ਉਹੀ ਹੁਣ ਟੁੱਟੀਆਂ ਪਈਆਂ ਨੇ, ਕਿਹੜੀਆਂ ਰਹੀਆਂ ਨੇ ਪੱਤਣਾ ਪੰਜਾਬ 'ਚ। ਆਹ ਦੇਖ ਸਕਦੇ ਹੋ ਜੀ ਹਾਲਾਤ ਮੌਕੇ ਦੇ। ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕਰਕੇ ਬੰਦ ਕਰਾਇਆ। ਅੱਛਾ, ਇੱਕ ਗੱਲ ਹੋਰ ਸੁਣੋ, ਜਿਹਨੇ ਦਿੱਤਾ ਹੋਇਆ ਬਾਗਲ ਕਿਰਾਏ ਤੇ, ਠੇਕੇ ਤੇ, ਉਹਨੂੰ ਵੀ ਯਾਰ ਚਾਹੀਦਾ ਵੀ ਮੈਂ ਪਿੰਡ 'ਚ ਮੇਰੇ ਬਾਗਲ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਹੈ। ਕਿਉਂ ਜੀ? ਜਿਹਨੇ ਠੇਕੇ ਤੇ ਦਿੱਤਾ ਹੋਇਆ ਇਹ, ਉਹਨੂੰ ਵੀ ਚਾਹੀਦਾ ਹੈ।
ਮਾਲਕ ਦਾ ਨੰਬਰ ਹੈ ਕੋਈ?